ਬਾਜ਼ਾਰ 'ਚ ਸੱਚੇ ਵਾਲੀ ਚੱਲਦੀ, ਸਾਡੀ ਹੱਥ ਵਾਲੀ ਚੱਲਦੀ ਹੈ ਜੀ। ਇਹ ਹੱਥ ਵਾਲੀ ਖਜੂਰ।
ਲੋਹੜੀ ਦੇ ਤਿਉਹਾਰ ਨੂੰ ਲੈ ਕੇ ਬਾਜ਼ਾਰਾਂ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਤਿਆਰੀਆਂ।
ਸਟਾਕ ਇਹ ਬਾਰਾਂ ਬਾਰਾਂ ਘੰਟੇ ਕੰਮ ਚੱਲਦਾ ਜੀ, ਮਾਰਨਿੰਗ ਤੋਂ ਲੈ ਕੇ ਸ਼ਾਮ ਤੱਕ ਖਜੂਰ ਹੀ ਨਿਕਲਦੀ ਹੈ ਜੀ। ਹਾਂਜੀ ਹਾਂਜੀ, ਜਿੱਦਾਂ ਵਿਆਹਾਂ ਤੇ ਮਠਿਆਈ ਦਿੱਤੀ ਜਾਂਦੀ, ਲੋਹੜੀ ਤੇ ਖਜੂਰ ਦੇ ਡੱਬੇ ਦਿੱਤੇ ਜਾਂਦੇ ਜੀ।
ਲੋਹੜੀ ਦੇ ਤਿਉਹਾਰ ਤੇ ਖਾਸ ਤਰ੍ਹਾਂ ਦੀ ਤਿਆਰ ਹੁੰਦੀ ਮਿਠਾਈ ਦੇਖੋ। ਪੰਜਾਬ ਵਿੱਚ ਲੋਹੜੀ ਦੇ ਰੰਗ ਵੱਖ-ਵੱਖ ਦੇਖਣ ਨੂੰ ਮਿਲ ਰਹੇ ਹਨ। ਜਿਵੇਂ ਹਰ ਤਿਉਹਾਰ ਦੀ ਕੋਈ ਖਾਸੀਅਤ ਹੈ, ਉੱਥੇ ਹੀ ਇਸ ਤਿਉਹਾਰ ਨੂੰ ਲੈ ਕੇ ਜਿੱਥੇ ਪਤੰਗਬਾਜ਼ੀ ਖਾਸ ਹੈ, ਨਾਲ ਹੀ ਇਸ ਦਿਨ ਤੇ ਮਿਠਾਸ ਵਜੋਂ ਇੱਕ ਖਾਸ ਮਠਿਆਈ ਤਿਆਰ ਹੁੰਦੀ ਹੈ ਅਤੇ ਮਠਿਆਈ ਹੈ ਖਜੂਰਾਂ ਦੀ। ਲੋਹੜੀ ਤੇ ਲੋਕ ਜਿੱਥੇ ਸ਼ਗਨ ਵਜੋਂ ਮਠਿਆਈ ਨੂੰ ਘਰ-ਘਰ ਵਿੱਚ ਲਿਜਾਂਦੇ ਹਨ ਅਤੇ ਇੱਕ ਦੂਜੇ ਨੂੰ ਲੋਹੜੀ ਦੀ ਵਧਾਈ ਵਜੋਂ ਦਿੰਦੇ ਹਨ। ਆਓ ਦੇਖਦੇ ਹਾਂ ਕਿ ਇਹ ਖਾਸ ਲੋਹੜੀ ਦੀ ਮਠਿਆਈ ਕਿਵੇਂ ਤਿਆਰ ਹੁੰਦੀ ਹੈ।
ਰਾਜਨ। ਖਜੂਰ ਸਰ ਮੈਦੇ ਤੋਂ ਤਿਆਰ ਕੀਤੀ ਜਾਂਦੀ, ਮੈਦਾ ਪਲੱਸ ਚੀਨੀ ਔਰ ਬਸ ਘੀ ਰਿਫਾਈਂਡ ਦੀ ਤਲਾਈ ਹੁੰਦੀ ਹੈ।
ਇਹਦੀ ਕੀ ਖਾਸੀਅਤ ਕੀ ਹੈ ਮਠਿਆਈ ਦੀ? ਇਹ ਖਾਸ
ਇਹ ਖਾਸ ਮੱਠੇ ਮੱਠੇ ਸੇਕੇ ਤੇ ਪੱਕਦੀ ਹੈ ਜੀ ਤੇ ਰਮਾਨ ਨਾਲ ਤਿਆਰ ਹੁੰਦੀ ਹੈ। ਅੱਧਾ ਘੰਟਾ ਲਏਗੀ, ਡੇਢ ਕਿਲੋ ਖਜੂਰ ਤਿਆਰ ਹੋ ਗਈ।
ਆਰਡਰ ਫਿਰ ਕਿੱਦਾਂ ਭੁਗਤਦਾ ਫਿਰ ਭਾਜੀ?
ਆਰਡਰ ਰਿਟੇਲ ਦੇ ਵਿੱਚ ਮਾਰਨਿੰਗ ਬੈਠਣਾ ਹੈ, ਬਾਰਾਂ ਬਾਰਾਂ ਘੰਟੇ ਕੰਮ ਚੱਲਣਾ ਹੈ ਔਰ ਇਹਦਾ ਸਟਾਕ ਹੋਣਾ ਹੈ। ਇਹ ਲੋਹੜੀ ਤੋਂ ਇੱਕ ਮਹੀਨਾ ਪਹਿਲਾਂ ਸਟਾਰਟ ਹੋ ਜਾਂਦੀ ਹੈ। ਇਹ ਲੋਹੜੀ ਦੇ ਤਿਉਹਾਰ ਤੇ ਬਣਾਈ ਜਾਂਦੀ ਹੈ ਜੀ। ਇਹ ਮੈਦਾ ਔਰ ਚੀਨੀ ਦੀ ਤਿਆਰ ਹੁੰਦੀ ਹੈ ਜੀ। ਬਾਜ਼ਾਰ 'ਚ ਸੱਚੇ ਵਾਲੀ ਚੱਲਦੀ, ਸਾਡੀ ਹੱਥ ਵਾਲੀ ਚੱਲਦੀ ਹੈ ਜੀ। ਇਹ ਹੱਥ ਵਾਲੀ ਖਜੂਰ ਜ਼ਿਆਦਾ ਲੋਕ ਪਸੰਦ ਕਰਦੇ ਜੀ। ਇਹ ਪੁਰਾਣੀ ਤਕਨੀਕ ਹੈ ਔਰ ਜਿਹੜੀ ਅੱਸੀ ਸਾਲ ਪੁਰਾਣੀ ਦੁਕਾਨ ਹੈ ਔਰ ਤੀਜੀ ਪੀੜ੍ਹੀ ਇਸ ਤੇ ਕੰਮ ਕਰ ਰਹੀ ਹੈ ਜੀ। ਕਾਰੀਗਰ ਸਰ ਸਾਡੇ ਸਾਰੇ ਪੁਰਾਣੇ ਨੇ, ਜੋ ਤੀਸਰੀ ਪੀੜ੍ਹੀ ਔਰ ਫਸਟ ਪੀੜ੍ਹੀ ਤੋਂ ਕਾਰੀਗਰ ਤੁਰੇ ਆ ਰਹੇ ਨੇ। ਪੰਜਾਹ ਪੰਜਾਹ ਸਾਲ ਪੁਰਾਣੇ ਕਾਰੀਗਰ ਸਾਡੇ ਕੋਲ ਉਹੀ ਨੇ। ਰੁਝਾਨ ਇਹਦਾ ਸਰ, ਇਹ ਆਪਣੇ ਕਮ ਲੋਕੀ ਤਿਆਰ ਕਰਦੇ ਨੇ, ਸੱਚੇ ਵਾਲੀ ਜ਼ਿਆਦਾ ਹੈ ਔਰ ਰੁਝਾਨ ਇਹਦਾ ਸਾਡੇ ਵੱਲ ਗਾਹਕ ਦਾ ਇੱਧਰ ਜ਼ਿਆਦਾ।
ਤੇ ਇਹਦੇ ਲਈ ਫਿਰ ਸਟਾਕ ਤੁਸੀਂ ਕਿੱਦਾਂ ਕਰਦੇ?
ਸਟਾਕ ਇਹ ਬਾਰਾਂ ਬਾਰਾਂ ਘੰਟੇ ਕੰਮ ਚੱਲਦਾ ਜੀ, ਮਾਰਨਿੰਗ ਤੋਂ ਲੈ ਕੇ ਸ਼ਾਮ ਤੱਕ ਖਜੂਰ ਹੀ ਨਿਕਲਦੀ ਹੈ ਜੀ। ਇਹ ਲਗ ਕਾਰੀਗਰ ਲੱਗੇ ਰਹਿੰਦੇ ਨੇ ਜੀ।
ਤੇ ਖਜੂਰ ਦੀ ਜਿੱਦਾਂ ਤੁਸੀਂ ਗੱਲ ਕੀਤੀ ਹੈ, ਸਿਰਫ ਲੋਹੜੀ ਤੇ ਹੀ ਬਣਦੀ ਹੈ?
ਇਹ ਲੋਹੜੀ ਤੇ ਹੀ ਬਣਦੀ ਹੈ ਜੀ, ਲਾਸਟ ਦਿਨ ਲੋਹੜੀ ਤੱਕ ਹੀ ਹੈ ਜੀ। ਹਾਂਜੀ ਹਾਂਜੀ, ਜਿੱਦਾਂ ਵਿਆਹਾਂ ਤੇ ਮਠਿਆਈ ਦਿੱਤੀ ਜਾਂਦੀ, ਲੋਹੜੀ ਤੇ ਖਜੂਰ ਦੇ ਡੱਬੇ ਦਿੱਤੇ ਜਾਂਦੇ ਜੀ।
ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਬਾਜ਼ਾਰ 'ਚ ਸੱਚੇ ਵਾਲੀ ਚੱਲਦੀ, ਸਾਡੀ ਹੱਥ ਵਾਲੀ ਚੱਲਦੀ ਹੈ ਜੀ। ਇਹ ਹੱਥ ਵਾਲੀ ਖਜੂਰ।
ਲੋਹੜੀ ਦੇ ਤਿਉਹਾਰ ਨੂੰ ਲੈ ਕੇ ਬਾਜ਼ਾਰਾਂ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਤਿਆਰੀਆਂ।
ਸਟਾਕ ਇਹ ਬਾਰਾਂ ਬਾਰਾਂ ਘੰਟੇ ਕੰਮ ਚੱਲਦਾ ਜੀ, ਮਾਰਨਿੰਗ ਤੋਂ ਲੈ ਕੇ ਸ਼ਾਮ ਤੱਕ ਖਜੂਰ ਹੀ ਨਿਕਲਦੀ ਹੈ ਜੀ। ਹਾਂਜੀ ਹਾਂਜੀ, ਜਿੱਦਾਂ ਵਿਆਹਾਂ ਤੇ ਮਠਿਆਈ ਦਿੱਤੀ ਜਾਂਦੀ, ਲੋਹੜੀ ਤੇ ਖਜੂਰ ਦੇ ਡੱਬੇ ਦਿੱਤੇ ਜਾਂਦੇ ਜੀ।
ਲੋਹੜੀ ਦੇ ਤਿਉਹਾਰ ਤੇ ਖਾਸ ਤਰ੍ਹਾਂ ਦੀ ਤਿਆਰ ਹੁੰਦੀ ਮਿਠਾਈ ਦੇਖੋ।
ਪੰਜਾਬ ਵਿੱਚ ਲੋਹੜੀ ਦੇ ਰੰਗ ਵੱਖ-ਵੱਖ ਦੇਖਣ ਨੂੰ ਮਿਲ ਰਹੇ ਹਨ। ਜਿਵੇਂ ਹਰ ਤਿਉਹਾਰ ਦੀ ਕੋਈ ਖਾਸੀਅਤ ਹੈ, ਉੱਥੇ ਹੀ ਇਸ ਤਿਉਹਾਰ ਨੂੰ ਲੈ ਕੇ ਜਿੱਥੇ ਪਤੰਗਬਾਜ਼ੀ ਖਾਸ ਹੈ, ਨਾਲ ਹੀ ਇਸ ਦਿਨ ਤੇ ਮਿਠਾਸ ਵਜੋਂ ਇੱਕ ਖਾਸ ਮਠਿਆਈ ਤਿਆਰ ਹੁੰਦੀ ਹੈ ਅਤੇ ਮਠਿਆਈ ਹੈ ਖਜੂਰਾਂ ਦੀ। ਲੋਹੜੀ ਤੇ ਲੋਕ ਜਿੱਥੇ ਸ਼ਗਨ ਵਜੋਂ ਮਠਿਆਈ ਨੂੰ ਘਰ-ਘਰ ਵਿੱਚ ਲਿਜਾਂਦੇ ਹਨ ਅਤੇ ਇੱਕ ਦੂਜੇ ਨੂੰ ਲੋਹੜੀ ਦੀ ਵਧਾਈ ਵਜੋਂ ਦਿੰਦੇ ਹਨ। ਆਓ ਦੇਖਦੇ ਹਾਂ ਕਿ ਇਹ ਖਾਸ ਲੋਹੜੀ ਦੀ ਮਠਿਆਈ ਕਿਵੇਂ ਤਿਆਰ ਹੁੰਦੀ ਹੈ।
ਰਾਜਨ। ਖਜੂਰ ਸਰ ਮੈਦੇ ਤੋਂ ਤਿਆਰ ਕੀਤੀ ਜਾਂਦੀ, ਮੈਦਾ ਪਲੱਸ ਚੀਨੀ ਔਰ ਬਸ ਘੀ ਰਿਫਾਈਂਡ ਦੀ ਤਲਾਈ ਹੁੰਦੀ ਹੈ।
ਪਰ ਇਹਦੀ ਕੀ ਖਾਸੀਅਤ ਕੀ ਹੈ ਮਠਿਆਈ ਦੀ? ਇਹ ਖਾਸ
ਇਹ ਖਾਸ ਮੱਠੇ ਮੱਠੇ ਸੇਕੇ ਤੇ ਪੱਕਦੀ ਹੈ ਜੀ ਤੇ ਰਮਾਨ ਨਾਲ ਤਿਆਰ ਹੁੰਦੀ ਹੈ। ਅੱਧਾ ਘੰਟਾ ਲਏਗੀ ਡੇਢ ਕਿਲੋ ਖਜੂਰ ਤਿਆਰ ਹੋ ਗਈ।
ਆਰਡਰ ਫਿਰ ਕਿੱਦਾਂ ਭੁਗਤਦਾ ਫਿਰ ਭਾਜੀ?
ਆਰਡਰ ਰਿਟੇਲ ਦੇ ਵਿੱਚ ਮਾਰਨਿੰਗ ਬੈਠਣਾ ਹੈ, ਬਾਰਾਂ ਬਾਰਾਂ ਘੰਟੇ ਕੰਮ ਚੱਲਣਾ ਹੈ ਔਰ ਇਹਦਾ ਸਟਾਕ ਹੋਣਾ ਹੈ। ਇਹ ਲੋਹੜੀ ਤੋਂ ਇੱਕ ਮਹੀਨਾ ਪਹਿਲਾਂ ਸਟਾਰਟ ਹੋ ਜਾਂਦੀ ਹੈ। ਇਹ ਲੋਹੜੀ ਦੇ ਤਿਉਹਾਰ ਤੇ ਬਣਾਈ ਜਾਂਦੀ ਹੈ ਜੀ। ਇਹ ਮੈਦਾ ਔਰ ਚੀਨੀ ਦੀ ਤਿਆਰ ਹੁੰਦੀ ਹੈ ਜੀ। ਬਾਜ਼ਾਰ 'ਚ ਸੱਚੇ ਵਾਲੀ ਚੱਲਦੀ, ਸਾਡੀ ਹੱਥ ਵਾਲੀ ਚੱਲਦੀ ਹੈ ਜੀ। ਇਹ ਹੱਥ ਵਾਲੀ ਖਜੂਰ ਜ਼ਿਆਦਾ ਲੋਕ ਪਸੰਦ ਕਰਦੇ ਜੀ। ਇਹ ਪੁਰਾਣੀ ਤਕਨੀਕ ਹੈ ਔਰ ਜਿਹੜੀ ਅੱਸੀ ਸਾਲ ਪੁਰਾਣੀ ਦੁਕਾਨ ਹੈ ਔਰ ਤੀਜੀ ਪੀੜ੍ਹੀ ਇਸ ਤੇ ਕੰਮ ਕਰ ਰਹੀ ਹੈ ਜੀ। ਕਾਰੀਗਰ ਸਰ ਸਾਡੇ ਸਾਰੇ ਪੁਰਾਣੇ ਨੇ, ਜੋ ਤੀਸਰੀ ਪੀੜ੍ਹੀ ਔਰ ਫਸਟ ਪੀੜ੍ਹੀ ਤੋਂ ਕਾਰੀਗਰ ਤੁਰੇ ਆ ਰਹੇ ਨੇ। ਪੰਜਾਹ ਪੰਜਾਹ ਸਾਲ ਪੁਰਾਣੇ ਕਾਰੀਗਰ ਸਾਡੇ ਕੋਲ ਉਹੀ ਨੇ। ਰੁਝਾਨ ਇਹਦਾ ਸਰ ਇਹ ਆਪਣੇ ਕਮ ਲੋਕੀ ਤਿਆਰ ਕਰਦੇ ਨੇ, ਸੱਚੇ ਵਾਲੀ ਜ਼ਿਆਦਾ ਹੈ ਔਰ ਰੁਝਾਨ ਇਹਦਾ ਸਾਡੇ ਵੱਲ ਗਾਹਕ ਦਾ ਇੱਧਰ ਜ਼ਿਆਦਾ।
ਤੇ ਇਹਦੇ ਲਈ ਫਿਰ ਸਟਾਕ ਤੁਸੀਂ ਕਿੱਦਾਂ ਕਰਦੇ?
ਸਟਾਕ ਇਹ ਬਾਰਾਂ ਬਾਰਾਂ ਘੰਟੇ ਕੰਮ ਚੱਲਦਾ ਜੀ, ਮਾਰਨਿੰਗ ਤੋਂ ਲੈ ਕੇ ਸ਼ਾਮ ਤੱਕ ਖਜੂਰ ਹੀ ਨਿਕਲਦੀ ਹੈ ਜੀ। ਇਹ ਲਗ ਕਾਰੀਗਰ ਲੱਗੇ ਰਹਿੰਦੇ ਨੇ ਜੀ।
ਤੇ ਖਜੂਰ ਦੀ ਜਿੱਦਾਂ ਤੁਸੀਂ ਗੱਲ ਕੀਤੀ ਹੈ, ਸਿਰਫ ਲੋਹੜੀ ਤੇ ਹੀ ਬਣਦੀ ਹੈ?
ਇਹ ਲੋਹੜੀ ਤੇ ਹੀ ਬਣਦੀ ਹੈ ਜੀ, ਲਾਸਟ ਦਿਨ ਲੋਹੜੀ ਤੱਕ ਹੀ ਹੈ ਜੀ। ਹਾਂਜੀ ਹਾਂਜੀ, ਜਿੱਦਾਂ ਵਿਆਹਾਂ ਤੇ ਮਠਿਆਈ ਦਿੱਤੀ ਜਾਂਦੀ, ਲੋਹੜੀ ਤੇ ਖਜੂਰ ਦੇ ਡੱਬੇ ਦਿੱਤੇ ਜਾਂਦੇ ਜੀ।
ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।